ਲਓ ਜੀ, ਸੰਡੇ ਦੀ ਸ਼ੁਰੂਆਤ ਹੋਣ ਜਾ ਰਹੀ। ਸੰਡੇ ਆ ਤੇ ਮਨ ਆ ਗੁੱਡੀਆਂ ਉਡਾਉਣ ਲਈ, ਤੇ ਆਪਾਂ ਨਿਕਲ ਚੱਲੇ ਆ ਗੁੱਡੀਆਂ ਲੈਣ ਵਾਸਤੇ। ਪੂਰੀ ਪੂਰੀ ਗਲੀ ਆ। ਚਲੋ ਜੀ, ਆਈਡੀਆ ਮਾਰਕੀਟ, ਇਹ ਬੱਸ ਸਟੈਂਡ ਦੇ ਪਿੱਛੇ ਆ ਮਾਰਕੀਟ। ਤੇ ਬੰਦੇ ਸਾਡੇ ਗੁੱਡੀਆਂ ਦੇ ਪੂਰਾ ਹਿਸਾਬ ਕਿਤਾਬ ਲੱਗਾ ਪਿਆ। ਸਟਾਕ ਗੁੱਡੀਆਂ ਦਾ, ਅੰਮ੍ਰਿਤਸਰ ਦੇ ਵਿੱਚ ਗੁੱਡੀਆਂ ਬਾਜ਼ਾਰ। ਆਹ 10 ਰੁਪਏ ਪ੍ਰਤੀ ਪੀਸ, 10 ਰੁਪਏ। ਆਹ ਡੇਢ ਤਵੇ ਦਾ ਵਾ ਇੱਕ ਗੁੱਡਾ, ਇਹ ਪ੍ਰਤੀ ਪੀਸ 25 ਰੁਪਏ। ਆਹ ਸਾਡੀ ਗੁੱਡੀ ਨਿਕਲੀ ਪਈ ਆ, ਜਿਹੜਾ ਉਹ ਹੱਥ ਵਿੱਚ ਫੜਿਆ ਹੋਇਆ ਉਹਨੇ, ਉਹ 16 ਰੁਪਏ ਪ੍ਰਤੀ ਪੀਸ ਲੱਗ ਰਿਹਾ, ਪਰ ਪੀਸ 16 ਰੁਪਏ। ਆਹ ਜਿਹੜੀ ਮੱਛੀ ਲੱਗੀ ਹੋਈ ਹੈ ਇੱਥੇ, 32 ਰੁਪਏ ਪਰ ਪੀਸ ਹੈ। ਬੰਦਿਆਂ ਨੇ ਖਰੀਦ ਲਈਆਂ 7-8 ਹਜ਼ਾਰ ਦੀਆਂ। ਆ ਵੀ 10 ਰੁਪਏ ਪਰ ਪੀਸ। ਬਹੁਤ ਸ਼ਾਨਦਾਰ ਗੁੱਡੀ, ਸ਼ਾਨਦਾਰ ਬਾਜ਼ਾਰ। ਆਹ ਦਾ ਐਡਰੈਸ ਹੈਗਾ ਇਹਦੇ। 120 ਰੁਪਏ ਦਰਜਨ ਆਹ ਵਾਲੀ ਪਰ। ਸ਼ਾਹ ਪਾ ਮਾੜਾ ਜਿਹਾ। ਆ ਮੇਰਾ ਵੀਰ, ਰੇਟ ਦੱਸ ਹਾਂ।
ਕਿਹਦੇ ਜੀ?
ਇਹਦਾ ਕੀ ਰੇਟ ਵਾ?
ਇਹਦਾ 120 ਰੁਪਏ ਭਾਈ। ਆਹੋ, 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 ਪਾ ਇਹਨੂੰ ਲਗਾ ਲੈ।
ਆ ਜਾ ਤੂੰ ਯਾਰ। ਪਾ, ਕਿਹੜੀ ਦੁਕਾਨ ਤੇ ਦੱਸ?
ਦੁਕਾਨ ਕਰਨ।
ਕਿੱਥੇ?
ਇਹ ਆਈਡੀਆ ਮਾਰਕੀਟ।
ਆਈਡੀਆ ਮਾਰਕੀਟ ਦੇ ਵਿੱਚ। ਮੇਰਾ ਵੀਰ, ਰੇਟ ਦੱਸ ਵੀਰਾਂ ਨੂੰ।
ਆਹ ਹੈਗੇ 360 ਰੁਪਏ ਦਰਜਨ।
ਹਾਂ।
ਠੀਕ ਹੈ, ਆਹ 400 ਰੁਪਏ ਦਰਜਨ।
360 ਰੁਪਏ ਦਰਜਨ, ਪਰ ਪੀਸ ਕਿੰਨੇ ਪਈ?
30 ਰੁਪਏ ਦਾ।
30 ਰੁਪਏ ਦਾ, ਓਕੇ।
ਤੇ ਉਹ ਜਿਹਨੇ ਸੈਂਕੜਾ ਲੈਣਾ, ਉਹਨੂੰ 2800 ਰੁਪਇਆ ਮਿਲੇਗਾ।
2800 ਰੁਪਏ। ਸੈਂਕੜੇ 'ਚ ਕਿੰਨੀਆਂ ਹੁੰਦੀਆਂ? 100?
ਸੈਂਕੜੇ 100 ਹੁੰਦੀ ਹੈ।
100, ਓਕੇ।
ਠੀਕ ਹੈ, ਇਹ ਵੀ ਤੁਹਾਨੂੰ 3800 ਰੁਪਏ ਮਿਲੂ, ਇਹ 4000 ਦਾ ਸੈਂਕੜਾ ਹੈ।
ਓਕੇ।
3800 ਰੁਪਏ ਮਿਲੇਗਾ।
ਠੀਕ। ਤੇ ਜੇ ਆ ਰਹੀ ਹੈ ਨਿੱਕੀ,
ਨਿੱਕੀ ਆ ਮਿਲੇਗਾ ਤੁਹਾਨੂੰ 700 ਰੁਪਈਆ।
700 ਰੁਪਏ।
ਹਾਂਜੀ।
ਤੇ ਇਹ ਪਰ ਪੀਸ ਕਿੰਨਾ ਪੈ ਗਿਆ ਇਹ?
7 ਰੁਪਏ ਦਾ ਬਣਾ ਜੀ।
7 ਰੁਪਏ ਦਾ ਪਰ ਪੀਸ।
ਜੋ ਲੋਗੇ ਦਰਜਨ 100 ਰੁਪਈਆ।
ਇਸ ਤੋਂ ਉੱਪਰ ਆਈ ਆ। ਇਹਦਾ ਕੀ ਵੀਰ?
ਇਹ 250 ਰੁਪਈਆ।
ਪਰ ਪੀਸ?
ਪਰ ਪੀਸ ਵੀ 15 ਰੁਪਏ ਦਾ।
15 ਰੁਪਏ ਦਾ। ਇਹ ਵੀ 15?
ਇਹ 10 ਰੁਪਏ ਦਾ ਪੀਸ।
10 ਰੁਪਏ ਪੀਸ।
ਇਹ ਵੀ 10 ਰੁਪਏ ਦਾ। ਇਹ ਵੀ 10 ਰੁਪਏ ਦਾ ਪੀਸ।
ਆ ਗੁੱਡੀ ਦਾ ਰੰਗ ਹੀ ਬੜਾ ਸੋਹਣਾ ਲੱਗਾ ਸੀ, ਇਸੇ ਗੱਲੋਂ ਇਹ ਕਾਫੀ ਲੈ ਲਈਆਂ।
ਇਹ ਵੀ 10 ਰੁਪਏ ਦਾ ਪੀਸ।
ਇਹ 10 ਰੁਪਏ ਪਰ ਪੀਸ, 120 ਰੁਪਏ ਦਰਜਨ। ਬਾਕੀ ਮਾਣ ਤਾਣ ਵੀ ਕਰ ਦਿੰਦੇ ਵੀਰ ਉਸ ਤੋਂ ਬਾਅਦ। ਜਿੱਦਾਂ ਇਹਦੇ ਵਿੱਚ ਕਲਰ ਕਾਫੀ ਆ ਰਹੇ। ਤੇ ਗੁੱਡੀਆਂ ਵਾਧੂ ਆ, ਦਿਖਣ ਚ ਹੀ ਸਿਸਟਮ ਆ।
ਹੋ ਗਿਆ।
ਵਧੀਆ ਵੀਰ ਜੀ, ਕਿਰਪਾ। ਇਹ ਕਿੰਨੇ ਤਵੇ ਹੁੰਦਾ ਇਹ?
ਇਹ ਤਿੰਨ ਤਵਾ ਪਾਕਿਸਤਾਨੀ।
ਤਿੰਨ ਤਵਾ ਪਾਕਿਸਤਾਨੀ, 80 ਰੁਪਏ ਪਰ ਪੀਸ, ਹੈ ਨਾ? ਆ ਮੁੱਛਾਂ ਤੇ ਆ ਮੁੱਛਾਂ। ਕਿਹੜਾ ਵਾ ਜਿਹੜੇ?
35 ਰੁਪਏ ਲੈ ਗਏ।
ਦਰਜਨ ਕੀ ਪੈਸਾ ਹੋਣਾ?
400। ਚਲੋ।
400?
ਇੱਕ ਮਿੰਟ, ਇੱਕ ਮਿੰਟ, ਫਸਟ। ਚਲੋ। 35 ਦੇ ਹਿਸਾਬ ਨਾਲ 420 ਰੁਪਏ ਦਰਜਨ ਪਈ ਤੁਹਾਨੂੰ।
ਸਹੀ ਆ।
ਭਾਈ ਵਗੈਰਾ ਕੁਛ।
ਕਾਂਜੀ ਦੇ ਬਾਹਰ।
ਹੋਰ?
ਕਾਂਜੀ ਦੇ ਬਾਹਰ।
ਕਾਂਜੀ ਵੱਖਰੀ ਪਾ ਲੈਣੇ ਲਾ ਕੇ।
ਇੱਧਰ ਤੇ ਜਿਆਦਾ ਜ਼ਿੰਮੇਵਾਰੀ ਤਗੜੀ ਆ। ਆ ਓਏ।
ਓ ਯਾਰ, ਲੁਧਿਆਣੇ ਦੀ ਮਾਰਕੀਟ।
ਹਾਂ ਰਵੀ।
ਮੁੰਡਾ ਮਿਸਤਰੀਆਂ ਦਾ।
ਇਹ ਉਮਰ ਤੁਹਾਡਾ ਚਾਚਾ ਉਹਦਾ।
ਕੰਮ।
ਚੱਲ ਰਹੀ ਸ਼ਾਪਿੰਗ। ਅੱਜ ਅਸੀਂ ਬਿੱਟੂ ਕਾਈਟ ਵਾਲਿਆਂ ਕੋਲ ਵੀ ਗਏ ਆਂ। ਭਾਈ ਉਹਦੀ ਗੁੱਡੀਆਂ ਦਾ ਰੇਟ ਹੀ ਬਹੁਤ ਜ਼ਿਆਦਾ। ਮੱਲਾ ਹੀ ਬੱਲਾ। ਕੋਈ 10 ਵਾਲੀ ਗੁੱਡੀ ਉਹ ਕੋ ਹੈ ਹੀ ਨਹੀਂ। 1500 ਦਰਜਨ, 2000 ਦਰਜਨ, 1200 ਦਰਜਨ, 1400 ਦਰਜਨ ਇੱਦਾਂ। ਇੱਥੇ 120 ਰੁਪਏ ਦਰਜਨ ਉਹੀ ਗੁੱਡੀਆਂ। ਮਾਰਕੀਟ ਦੇ ਵਿੱਚ ਕੱਲੀਆਂ ਗੁੱਡੀਆਂ ਨਹੀਂ, ਹੋਰ ਵੀ ਕਾਫੀ ਕੁਛ ਆ।
ਭੁੱਖੇ ਸ਼ੇਰ ਆਉਣ ਡੇ। ਆਟਾ ਨੇ 3 ਕਿਲੋ ਕੋਨਾ ਥੱਲੇ ਵੇ ਵੀਰੇ ਬਲੌਗ ਬਣਾਉਂਦਾ ਵਾ, ਲੈ ਕੇ ਚੱਲਾਂਗੇ।
ਬੰਦੇ ਸਾਡੇ ਰੈਡੀ ਆ ਲੋਹੜੀ ਵਾਸਤੇ।
ਉਹ ਕਾਂਜੀ ਦੇ ਬਾਹਰ।
ਹੋਰ।
ਕਾਂਜੀ ਦੇ ਬਾਹਰ।
ਕਾਂਜੀ ਵੱਖਰੀ ਪਾ ਲੈਣੇ ਗਲਾਸ।
ਹੂੰ, ਇੱਧਰ ਤੇ ਜਿਆਦੀ ਜ਼ਿੰਮੇਵਾਰੀ ਤਗੜੀ ਆ। ਆ ਓਏ।